Delhi ਦੇ Exit Poll ਹੈਰਾਨ ਤੇ ਪਰੇਸ਼ਾਨ ਕਰਨ ਵਾਲੇ ਨੇ। ਹੈਰਾਨ ਸਾਡੇ ਵਰਗਿਆਂ ਨੂੰ ਤੇ ਪਰੇਸ਼ਾਨ ਕਿਹਨੂੰ ਕਰਨਗੇ, ਤੁਹਾਨੂੰ ਇਹ ਦੱਸਦੇ ਆ। ਆਖਰਕਾਰ ਕਿਹੜੀ ਪਾਰਟੀ ਕਿਹੜੀ ਪਾਰਟੀ Delhi ਦੇ ਵਿੱਚ ਸਰਕਾਰ ਬਣਾਉਣ ਜਾ ਰਹੀ ਹੈ, ਇਹਦਾ ਫੈਸਲਾ ਅੱਜ ਲੋਕਾਂ ਨੇ ਕਰ ਦਿੱਤਾ ਵੋਟ ਪਾ ਕੇ। Exit Poll ਕੀ ਕਹਿੰਦੇ ਆ? Exit Poll ਬੜੇ ਹੈਰਾਨ ਕਰਦੇ ਆ। ਕਿਹਦੀ ਸਰਕਾਰ ਬਣਾ ਰਹੇ ਆ Exit Poll, ਇਹਦੇ ਬਾਰੇ ਤੁਹਾਡੇ ਨਾਲ ਗੱਲ ਕਰਦੇ ਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। Delhi ਦੇ ਵਿੱਚ ਲਗਭਗ ਸ਼ਾਮ ਪੰਜ ਵਜੇ ਸਤਵੰਜਾ ਦਸ਼ਮਲਵ ਸੱਤ ਫੀਸਦੀ ਤੱਕ ਵੋਟਾਂ ਪੈ ਗਈਆਂ ਸੀ। ਛੇ ਵਜੇ ਤੱਕ ਵੋਟਾਂ ਪੈਣੀਆਂ ਸੀ, ਉਸ ਤੋਂ ਬਾਅਦ ਵੀ ਕਈ ਬੂਥਾਂ ਤੇ ਲਾਈਨਾਂ ਲੱਗੀਆਂ ਰਹੀਆਂ। Exit Poll ਆਏ ਨੇ। ਸਭ ਤੋਂ ਪਹਿਲਾ Exit Poll ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰਨਾ, ਬੜਾ ਹੈਰਾਨ ਕਰਨ ਵਾਲਾ। ਲਗਭਗ ਸਾਰੇ ਸੇਮ ਸੇਮ ਨੇ, ਇਸ ਕਰਕੇ ਸਿਰਫ ਮੈਂ ਤੁਹਾਡੇ ਨਾਲ ਦੋ Exit Poll ਹੀ ਸਾਂਝੇ ਕਰਾਂਗਾ। ਸੀ ਵੋਟਰ ਦਾ Exit Poll ਹਾਲੇ ਤੱਕ ਨਹੀਂ ਆਇਆ, ਉਹਦੇ ਤੇ ਅੱਖ ਬਣੀ ਹੋਈ ਹੈ ਕਿ ਕਦੋਂ ਆਉਂਦਾ ਹੈ, ਤੇ ਲੋਕ ਪੋਲ ਦਾ ਵੀ ਨਹੀਂ ਆਇਆ, ਉਹਦੇ ਤੇ ਵੀ ਅੱਖ ਬਣੀ ਹੋਈ ਹੈ ਕਿ ਕਦੋਂ ਆਉਂਦਾ। ਪਰ ਜੋ ਮੈਟ੍ਰਿਸ ਦਾ Exit Poll ਆਇਆ, ਉਹਦੇ ਹਿਸਾਬ ਦੇ ਨਾਲ ਆਮ ਆਦਮੀ ਪਾਰਟੀ ਨੂੰ ਕਰਾਰਾ ਝਟਕਾ ਆਇਆ। ਆਮ ਆਦਮੀ ਪਾਰਟੀ ਇੱਕ ਵੱਡੇ ਸੈਟਬੈਕ ਦੇ ਨਾਲ ਹੈ। ਵੋਟ ਪ੍ਰਤੀਸ਼ਤ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਨੂੰ ਚੁਤਾਲੀ ਫੀਸਦੀ ਵੋਟਾਂ ਮਿਲਦੀਆਂ ਹੋਈਆਂ ਵਿਖਾਈ ਦੇ ਰਹੀਆਂ ਨੇ। ਉਧਰ ਭਾਜਪਾ ਨੂੰ ਭਾਜਪਾ ਨੂੰ ਛਿਆਲੀ ਫੀਸਦੀ ਵੋਟਾਂ, ਦੋ ਫੀਸਦੀ ਦਾ ਅੰਤਰ ਬਹੁਤ ਮਾਮੂਲੀ ਅੰਤਰ ਹੈ, ਪਰ ਸੀਟਾਂ ਦੇ ਵਿੱਚ ਹੋਰ ਹਿਸਾਬ ਨਾਲ ਬਦਲ ਰਿਹਾ। ਕਾਂਗਰਸ ਨੂੰ ਅੱਠ ਪ੍ਰਤੀਸ਼ਤ ਵੋਟਾਂ ਮਿਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੀਟਾਂ ਦੀ ਗੱਲ ਕਰ ਲਈ ਜਾਵੇ, ਮੈਟਰਸ ਦੇ ਅਨੁਸਾਰ ਜਿਹੜਾ ਉਹਨਾਂ ਦਾ ਸਰਵੇ ਹੈ, ਉਹਦੇ ਅਨੁਸਾਰ ਜਿਹੜੇ ਸੀਟਾਂ ਦਾ ਸੀਟਾਂ ਦੇ ਵਿੱਚ ਜਿਹੜਾ ਤਬਾਦਲਾ ਹੋ ਰਿਹਾ, ਉਹ ਬੜਾ ਹੈਰਾਨੀਜਨਕ ਹੈ। ਆਮ ਆਦਮੀ ਪਾਰਟੀ ਤੇ ਬੀਜੇਪੀ 'ਚ ਬੜਾ ਸਖਤ ਮੁਕਾਬਲਾ ਹੈ। ਆਮ ਆਦਮੀ ਪਾਰਟੀ ਚੁਤਾਲੀ ਫੀਸਦੀ ਵੋਟਾਂ ਦੇ ਨਾਲ ਬੱਤੀ ਤੋਂ ਸੈਂਤੀ ਸੀਟਾਂ ਤੇ ਜਾਂਦੀ ਹੋਈ ਵਿਖਾਈ ਦੇ ਰਹੀ ਹੈ। ਜੇਕਰ ਲੋਅਰ ਨੰਬਰ ਰਹਿੰਦਾ ਤਾਂ ਸੱਤਾ ਤੋਂ, ਸਰਕਾਰ ਬਣਾਉਣ ਤੋਂ, ਮੈਜਿਕ ਨੰਬਰ ਤੋਂ, ਜਾਦੂਈ ਅੰਕੜੇ ਤੋਂ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਪੰਜ ਸੀਟਾਂ, ਕਹਿ ਲਈਏ ਕਿ ਚਾਰ ਸੀਟਾਂ ਜਿਹੜੀ ਆ ਉਹ ਘੱਟ ਰਹਿ ਜਾਂਦੀ ਹੈ। ਜੇਕਰ ਹਾਇਰ ਨੰਬਰ ਜਾਂਦਾ, ਉੱਪਰਲਾ ਨੰਬਰ ਜਾਂਦਾ ਹੈ, ਤਾਂ ਉਹਦੇ ਹਿਸਾਬ ਨਾਲ ਜਿਹੜਾ ਕਹਿ ਲਈਏ ਬਹੁਮਤ ਦੇ ਅੰਕੜੇ ਤੋਂ ਇੱਕ ਸੀਟ ਵੱਧ ਹੈ। ਬੀਜੇਪੀ ਬੀਜੇਪੀ ਨੂੰ ਪੈਂਤੀ ਤੋਂ ਚਾਲੀ ਸੀਟਾਂ ਦਿਖਾਈਆਂ ਜਾ ਰਹੀਆਂ ਨੇ ਇਸ ਦੇ ਵਿੱਚ, ਕਿਉਂਕਿ ਜੇ ਆਪਾਂ ਪਰਸੈਂਟੇਜ ਵੀ ਕੱਢ ਕੇ ਦੇਖੀਏ ਤਾਂ ਇਸੇ ਤਰ੍ਹਾਂ ਨਾਲ ਟਰਾਂਸਲੇਟ ਹੁੰਦੀ ਹੈ। ਬੀਜੇਪੀ ਜੇਕਰ ਘੱਟ ਜਾਂਦੀ ਹੈ, ਪੰਜ ਤੇ ਆ ਜਾਂਦੀ ਹੈ, ਘੱਟ ਨੰਬਰ ਤੇ ਰਹਿੰਦੀ ਹੈ, ਨੀਵੇਂ ਨੀਚਲੇ ਨੰਬਰ ਤੇ ਰਹਿੰਦੀ ਹੈ, ਤਾਂ ਪੈਂਤੀ ਸੀਟਾਂ, ਮੈਜਿਕ ਨੰਬਰ ਤੋਂ ਇੱਕ ਸੀਟ ਘੱਟ, ਤੇ ਅੱਪਰ ਚ ਤਾਂ ਚਲੋ ਉਹਦੇ ਕੋਲ ਇੱਕ ਕੰਫਰਟ ਬਹੁਮਤ ਹੈ ਜਿਹੜਾ ਉਹ ਹੋ ਜਾਂਦਾ। ਕਾਂਗਰਸ ਸਿਫਰ ਤੋਂ ਇੱਕ, ਕਾਂਗਰਸ ਨੂੰ ਦਾ ਜ਼ਿਆਦਾ ਖਾਤਾ ਬੰਦ ਹੀ ਰਹੇਗਾ ਜਾਂ ਇੱਕ ਦੇ ਨਾਲ ਖਾਤਾ ਖੋਲ ਸਕਦੀ ਹੈ।